Kejriwal ਹੋ ਰਹੇ ਟਰੋਲ, ਬਣ ਰਹੀਆਂ ਫਨੀ ਫੋਟੋਜ਼, ਭਗਵੰਤ ਦਾ ਵੀ ਬਣ ਰਿਹਾ ਮਜ਼ਾਕ। ਸੋਸ਼ਲ ਮੀਡੀਆ ਤੇ ਇੱਕ ਵਾਰ ਫਿਰ ਤੋਂ ਆਪ ਸਰਕਾਰ ਦੀ ਟਰੋਲਿੰਗ ਸ਼ੁਰੂ ਹੋ ਗਈ ਹੈ, ਕਿਉਂਕਿ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਕਿਸਾਨ ਤੇ ਅਲੱਗ-ਅਲੱਗ ਪੋਲੀਟੀਕਲ ਪਾਰਟੀ ਜੰਮ ਕੇ ਵਿਰੋਧ ਕਰ ਰਹੇ ਨੇ, ਕਿਉਂਕਿ ਇਨ੍ਹੀਂ ਦਿਨੀਂ ਆਪ ਸਰਕਾਰ ਨੇ ਕਿਸਾਨਾਂ ਲਈ ਲੈਂਡ ਪੂਲਿੰਗ ਸਕੀਮ ਸ਼ੁਰੂ ਕੀਤੀ ਹੈ। ਇਸ ਨੂੰ ਰੋਕਣ ਲਈ ਕਿਸਾਨ ਤੇ ਪੰਜਾਬ ਦੇ ਰਾਜਨੀਤਿਕ ਲੀਡਰ ਇਸ ਸਕੀਮ ਦਾ ਵਿਰੋਧ ਲੈਂਡ ਗ੍ਰੈਬਿੰਗ ਸਕੀਮ ਨਾਲ ਕਰ ਰਹੇ ਨੇ। ਇਸ ਸਕੀਮ ਦਾ ਵਿਰੋਧ ਕਰ ਸ਼੍ਰੋਮਣੀ ਅਕਾਲੀ ਦਲ ਨੇ ਸੋਸ਼ਲ ਮੀਡੀਆ ਪੇਜ ਤੇ ਇੱਕ ਏ ਆਈ ਫੋਟੋ ਅਪਲੋਡ ਕੀਤੀ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਤਸਵੀਰ 'ਚ ਤੁਸੀਂ ਵੇਖ ਸਕਦੇ ਹੋ ਕਿ Arvind Kejriwal ਬਾਈਕ ਤੇ ਬੈਠੇ ਹੋਏ ਨੇ ਤੇ ਆਸ-ਪਾਸ ਬਾਈਕ ਤੇ ਪੈਸਿਆਂ ਦੇ ਬੋਰੇ ਟੰਗੇ ਹੋਏ ਨੇ ਤੇ ਇਸ ਤਸਵੀਰ ਤੇ ਲਿਖਿਆ ਗਿਆ ਹੈ, ਪੰਜਾਬ ਦੀ ਜ਼ਮੀਨ ਦਾ ਲੁਟੇਰਾ, ਪੇਸ਼ਕਸ਼ ਭ੍ਰਿਸ਼ਟ ਆਦਮੀ ਪਾਰਟੀ ਤੇ ਇਸ ਦੇ ਨਿਰਦੇਸ਼ਕ Arvind Kejriwal, land grabbing scheme. ਇਸ ਫੋਟੋ ਨੂੰ ਪੋਸਟ ਕਰ ਲਿਖਿਆ ਗਿਆ, ਪੰਜਾਬ ਦੀ ਜ਼ਮੀਨਾਂ ਦਾ ਲੁਟੇਰਾ Arvind Kejriwal, ਪੰਜਾਬ ਨੂੰ ਉਜਾੜਨ ਵਾਲੀ ਲੈਂਡ ਗ੍ਰੈਬਿੰਗ ਸਕੀਮ ਵਾਪਿਸ ਲਓ। ਇਸ ਵਾਇਰਲ ਹੋ ਰਹੀ ਫੋਟੋ ਤੇ ਲੋਕਾਂ ਨੇ ਬਹੁਤ ਕਮੈਂਟ ਕੀਤੇ। ਇੱਕ ਯੂਜ਼ਰ ਨੇ ਕਿਹਾ, ਲੁਟੇਰਾ ਗੈਂਗ ਫਰੋਮ ਦਿੱਲੀ। ਇੱਕ ਗੱਲ ਤਾਂ ਪੱਕੀ ਹੈ ਕਿ ਝਾੜੂ ਵਾਲੇ ਹੁਣ ਕਦੇ ਵੀ ਪੰਜਾਬ 'ਚ ਸੱਤਾ 'ਚ ਨਹੀਂ ਆ ਸਕਦੇ। ਆਮ ਆਦਮੀ ਪਾਰਟੀ ਸਿਰਫ ਡਰਾਮੇਬਾਜ਼ ਪਾਰਟੀ ਹੈ, ਇਹਨਾਂ ਦੇ ਪੰਜਾਬ ਦਾ ਕੁਝ ਸਵਾਰਨਾ ਨਹੀਂ, ਸਿਰਫ ਪੰਜਾਬ ਨੂੰ ਉਜਾੜਨਾ ਹੈ। ਮਾਨ ਸਰਕਾਰ ਸਿਰਫ ਦਿੱਲੀ ਦਾ ਹੀ ਸੋਚ ਸਕਦੀ ਹੈ ਅਤੇ ਆਪਣੇ ਲੋਕਾਂ ਦਾ ਨਹੀਂ। ਇਸ ਤਰ੍ਹਾਂ ਦੀ ਟਰੋਲਿੰਗ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦੇਈਏ ਕਿ ਇਨ੍ਹੀਂ ਦਿਨੀਂ ਰਾਜਨੀਤੀ ਪਾਰਟੀਆਂ ਵੱਲੋਂ ਲੈਂਡ ਗ੍ਰੈਬਿੰਗ ਸਕੀਮ ਖਿਲਾਫ ਜ਼ੋਰਦਾਰ ਧਰਨੇ ਲਗਾਏ ਜਾ ਰਹੇ ਨੇ, ਤਾਂ ਜੋ ਕਿਸਾਨਾਂ ਦੀ ਜ਼ਮੀਨ ਨੂੰ ਬਚਾਇਆ ਜਾ ਸਕੇ। ਅਗਲੇ ਵਾਇਰਲ ਵੱਲ ਵਧਦੇ ਹਾਂ। ਜਿੱਥੇ ਲੈਂਡ ਗ੍ਰੈਬਿੰਗ ਸਕੀਮ ਨੂੰ ਲੈ ਕੇ ਪ੍ਰੋਟੈਸਟ ਚੱਲ ਰਿਹਾ ਹੈ, ਉੱਥੇ ਭਗਵੰਤ ਮਾਨ ਨੂੰ ਵੀ ਟਰੋਲ ਉਹਨਾਂ ਦੇ ਇੱਕ ਬਿਆਨ ਤੋਂ ਕੀਤਾ ਜਾ ਰਿਹਾ ਹੈ। ਦਰਅਸਲ ਭਗਵੰਤ ਮਾਨ ਨੇ ਆਪਣੇ ਭਾਸ਼ਣ ਦੌਰਾਨ ਇੱਕ ਸਟੇਟਮੈਂਟ ਦਿੰਦਿਆਂ ਕਿਹਾ ਸੀ ਕਿ ਅਸੀਂ ਤਾਂ ਪੈਂਚਰ ਵੀ ਲਾਏ ਨੇ। ਬਸ ਇਸ ਗੱਲ ਨੂੰ ਟਰੋਲਰਸ ਨੇ ਚੱਕ ਲਿਆ ਤੇ ਭਗਵੰਤ ਮਾਨ ਦੀਆਂ ਏ ਆਈ ਫੋਟੋਜ਼ ਪੈਂਚਰ ਲਾਉਣ ਵਾਲੀਆਂ ਵਾਇਰਲ ਕੀਤੀਆਂ। ਇਸ ਪੋਸਟ ਨੂੰ ਕਰ ਲਿਖਿਆ ਗਿਆ, ਇਹੀ ਕਸਰ ਰਹਿ ਗਈ ਸੀ, ਕਰਤੀ ਪੂਰੀ। ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਇਸ ਵੀਡੀਓ 'ਚ ਤੁਸੀਂ ਵੇਖ ਸਕਦੇ ਹੋ ਕਿ ਸਰਕਾਰੀ ਟੀਚਰ ਜੋ ਬੱਚਿਆਂ ਨੂੰ ਪੜ੍ਹਾ ਰਹੇ ਨੇ, ਕਿਹਾ ਜਾ ਰਿਹਾ ਕਿ ਟੀਚਰ ਦੀ ਸੈਲਰੀ ਸੱਤਰ ਹਜ਼ਾਰ ਤੱਕ ਹੈ, ਪਰ ਗਿਆਰਾਂ ਦੇ ਸਪੈਲਿੰਗ ਨਹੀਂ ਲਿਖੇ ਜਾ ਰਹੇ। ਦਰਅਸਲ ਇਹ ਵੀਡੀਓ ਛੱਤੀਸਗੜ੍ਹ ਦੇ ਬਲਰਾਮਪੁਰ ਦੀ ਹੈ। ਇਸ ਵੀਡੀਓ ਤੇ ਲੋਕਾਂ ਨੇ ਕਮੈਂਟ ਕੀਤੇ ਕਿ ਇੱਦਾਂ ਕਿਸ ਤਰ੍ਹਾਂ ਹੋ ਸਕਦਾ ਹੈ, ये इंडिया है भाई, सब मुमकिन है। हम एग्जाम देते देते थक गए, हार मान ली, ऐसे लोग कैसे पास हुए, कैसे जॉब मिली, सोचने के वैसे, बट देश की गवर्नमेंट को देखना ही कुछ। ऐसे टीचर्स कैसे बन गए, क्या S C S T quota क्या है ये? ਤਾਂ ਦੇਖਿਆ ਤੁਸੀਂ, ਇਸ ਤਰ੍ਹਾਂ ਦੇ ਕਮੈਂਟ ਲੋਕਾਂ ਵੱਲੋਂ ਕੀਤੇ ਜਾ ਰਹੇ ਨੇ, ਪਰ ਇਹ ਹੈਰਾਨ ਕਰ ਦੇਣ ਵਾਲੀ ਵੀਡੀਓ ਭਾਰਤ ਦੀ ਸਿੱਖਿਆ ਪ੍ਰਣਾਲੀ ਤੇ ਵੱਡੇ ਸਵਾਲ ਖੜੇ ਕਰ ਰਹੀ ਹੈ। ਅੱਜ ਦੇ viral vibe 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ।